ਹਾਂਜੀ ਦੋਸਤੋ, ਗੱਲ ਕਰਦੇ ਆ ਫੇਕ ਇਨਕਾਊਂਟਰ, ਜਿਨ੍ਹਾਂ ਦਾ ਪੰਜਾਬ ਦੇ ਨਾਲ ਪੁਰਾਣਾ ਨਾਤਾ ਹੈ। 1984 ਤੋਂ ਬਾਅਦ ਪਤਾ ਨਹੀਂ ਪੰਜਾਬ ਦੀ ਧਰਤੀ ਤੇ ਹਜ਼ਾਰਾਂ ਨੌਜਵਾਨਾਂ ਦੇ ਇਨਕਾਊਂਟਰ ਹੋਏ, ਝੂਠੇ ਮੁਕਾਬਲੇ, ਜਿਨ੍ਹਾਂ ਦੀ ਰਿਪੋਰਟ ਜਸਵੰਤ ਸਿੰਘ ਖਾਲੜਾ ਜੀ ਨੇ ਅਦਾਲਤਾਂ ਦੇ ਵਿੱਚ ਦਿੱਤੀ। ਬਹੁਤ ਸਾਰੇ ਦੋਸ਼ੀ ਅਫਸਰ ਅੱਜ ਜੇਲ੍ਹ ਦੀਆਂ ਸਲਾਖਾਂ ਪਿੱਛੇ ਬੈਠੇ ਐ। ਪਿਛਲੇ ਦਿਨੀਂ ਇੱਕ ਬੁੱਚੜ ਸੀਤਾ ਰਾਮ, ਜਿਹੜਾ ਮੌਕੇ ਦਾ ਉਦੋਂ SHO ਸੀ, ਉਹਨੂੰ ਤੀਸਰੀ ਵਾਰ ਸਜ਼ਾ ਹੋਈ ਹੈ ਉਸ ਬੁੱਚੜ ਨੂੰ। ਤੇ ਜਿਹੜੇ ਗੱਲ ਦੋਸਤੋ ਮੈਂ ਅੱਜ ਕਰਨੀ ਚਾਹੁੰਦਾ ਹੈ, ਰਾਤ ਦੀ ਖਬਰ ਆ ਰਹੀ ਹੈ, ਭਾਈ ਸਰਬਜੀਤ ਸਿੰਘ ਮੀਆਂ ਵਿੰਡ, ਜਿਹਨੇ ਕਾਰ ਸੇਵਾ ਦੇ ਨਾਂ ਤੇ ਬੁਰਕਾ ਪਾ ਕੇ ਬੈਠਾ ਸਾਧ ਤਰਸੇਮ ਸਿੰਘ, ਕਹਿਣ ਨੂੰ ਜੀ ਨਹੀਂ ਕਰਦਾ, ਜਿਹੜਾ ਉੱਤਰਾਖੰਡ ਦੇ ਕਿਸੇ ਗੁਰਦੁਆਰੇ ਦੇ ਵਿੱਚ ਉਹਨੂੰ ਡੇਰਾ ਬਣਾ ਕੇ ਬੈਠਾ ਸੀ ਤੇ ਉੱਥੇ ਜਦੋਂ ਮੁੱਖ ਮੰਤਰੀ ਆਇਆ ਸੀ, ਉਹਨੂੰ ਮੁਕਟ ਪਹਿਨਾਉਣੇ, ਉੱਥੇ ਕੁੜੀਆਂ ਦਾ ਡਾਂਸ ਕਰਾਉਣਾ, ਨਚਾਉਣਾ ਤੇ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੇ ਸਾਹਮਣੇ ਬੇਅਦਬੀ ਕਰਨੀ, ਇਹੋ ਜਿਹੀਆਂ ਘਟਨਾਵਾਂ ਨਾਲ ਉਹ ਸਾਧ ਤਰਸੇਮ ਦਾ ਨਾਤਾ ਜੁੜਿਆ ਹੋਇਆ ਸੀ। ਤੇ ਜਿਹੜਾ ਪੁਰਾਣਾ ਸੀ ਉਹ ਪੁਲਿਸ ਟੌਟ ਸੀ। ਬਹੁਤ ਸਾਰੇ ਕਹਿੰਦੇ ਜਿਹੜੇ ਅੱਤਵਾਦੀ ਸੀ ਖਾੜਕੂ ਸਿੰਘ, ਉੱਥੇ ਜਦੋਂ ਜਾਂਦੇ ਸੀ ਉਹ CID ਕਰਕੇ ਉਹਨਾਂ ਨੂੰ ਮਰਵਾ ਦਿੰਦਾ ਸੀ। ਤਾਂ ਕਰਕੇ ਸਰਕਾਰਾਂ ਦਾ ਉਹ ਬੜਾ ਚਹੇਤਾ ਸੀ। ਤੇ ਉਹ ਦੋ ਨੌਜਵਾਨਾਂ ਨੇ ਉਹਨੂੰ ਗੱਡੀ ਚੜ੍ਹਾਤਾ ਸੀ। ਪਿਛਲੇ ਸਾਲ ਦੀ ਗੱਲ ਹੈ। ਇੱਕ ਨੌਜਵਾਨ ਥੋੜ੍ਹੇ ਦਿਨਾਂ ਬਾਅਦ ਇਨਕਾਊਂਟਰ ਇੱਕ ਨੌਜਵਾਨ ਦਾ ਕਰ ਦਿੱਤਾ। ਜਿਹੜਾ ਮੁੱਖ ਸੀ ਨੌਜਵਾਨ ਭਾਈ ਸਰਬਜੀਤ ਸਿੰਘ ਮੀਆਂ ਵਿੰਡ, ਉਹ ਮੌਕੇ ਤੋਂ ਭਾਵੇਂ ਬਚ ਗਿਆ ਸੀ ਉੱਤਰਾਖੰਡ ਪੁਲਿਸ ਤੋਂ, ਤੇ ਉਹ ਪੰਜਾਬ ਦੇ ਹੀ ਆਪਣੇ ਹੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਿਸੇ ਗੁਰਦੁਆਰੇ ਦੇ ਵਿੱਚ ਭੇਸ ਪਲਟਾ ਕੇ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਰਹਿ ਰਿਹਾ ਸੀ ਭਾਈ ਸਰਬਜੀਤ ਸਿੰਘ। ਪਰ ਰਾਤ ਇਹੋ ਜਿਹੀ ਅਣਹੋਣੀ ਮਾੜਾ ਸਮਾਂ ਆਇਆ ਕਿ ਉਹਨੂੰ ਪੁਲਿਸ ਨੇ ਉੱਤਰਾਖੰਡ ਦੀ ਨੇ ਆ ਕੇ ਗ੍ਰਿਫਤਾਰ ਕਰ ਲਿਆ। ਗੁਰਦੁਆਰੇ ਦੇ ਵਿੱਚੋਂ ਰਾਤ ਨੂੰ 12 ਵਜੇ ਪੁਲਿਸ ਨੇ ਛਾਪਾ ਮਾਰ ਕੇ ਸਰਬਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਤੇ ਜਿਹੜਾ ਸਭ ਤੋਂ ਵੱਡਾ ਖਤਰਾ ਸੰਗਤ ਜੀ, ਉਹ ਸੀ ਇਨਕਾਊਂਟਰ ਦਾ। ਬਹੁਤ ਲੋਕਾਂ ਨੇ ਕਿਹਾ, ਜਿਨ੍ਹਾਂ ਨੂੰ ਪਤਾ ਲੱਗਿਆ ਕਿ ਭਾਈ ਸਰਬਜੀਤ ਸਿੰਘ ਦਾ ਐਨਕਾਊਂਟਰ ਕੀਤਾ ਜਾਊਗਾ, ਤੇ ਬਹੁਤ ਸਾਰੀ ਸੰਗਤ ਉਦਾਸ ਸੀ ਤੇ ਹੁਣੇ-ਹੁਣੇ ਪਤਾ ਲੱਗ ਰਿਹਾ ਹੈ ਕਿ ਭਾਈ ਸਰਬਜੀਤ ਸਿੰਘ ਨੂੰ ਉੱਤਰਾਖੰਡ ਦੀ ਪੁਲਿਸ ਜਿਸ ਗੱਡੀ 'ਚ ਲੈ ਕੇ ਜਾ ਰਹੀ ਸੀ, ਕਹਿੰਦੇ ਰਸਤੇ ਵਿੱਚ ਗੱਡੀ ਪਲਟ ਗਈ ਤੇ ਸਰਬਜੀਤ ਸਿੰਘ ਦੀ ਇੱਕ ਹਸਪਤਾਲ ਦੇ ਵਿੱਚ ਪਏ ਦੀ ਫੋਟੋ ਆ ਰਹੀ ਹੈ ਤੇ ਲੱਤਾਂ ਤੇ ਗੋਡਿਆਂ ਤੇ ਪੱਟੀਆਂ, ਬਹੁਤ ਜ਼ਿਆਦਾ ਪੱਟੀਆਂ ਕੀਤੀਆਂ ਹੋਈਆਂ। ਲੱਗਦਾ ਹੈ ਉਹਦੀਆਂ ਲੱਤਾਂ ਗੋਡੇ ਕੁੱਟ ਕੇ ਪੁਲਿਸ ਨੇ ਤੋੜ ਦਿੱਤੇ ਹੈ, ਬਾਹਾਂ ਤੋੜ ਦਿੱਤੀਆਂ ਹੈ। ਤੇ ਜਿਹੜਾ ਖਤਰਾ ਹੈ ਇਹ ਵੀ ਹੈ ਕਿ ਉਹਨੂੰ ਭੱਜਣ ਦਾ ਲਾਰਾ ਲਾ ਕੇ ਉਹਦਾ ਝੂਠਾ ਐਨਕਾਊਂਟਰ ਕੀਤਾ ਜਾ ਸਕਦਾ ਹੈ ਤੇ ਸਿੱਖ ਸੰਗਤਾਂ ਨੂੰ ਵੱਧ ਤੋਂ ਵੱਧ ਆਵਾਜ਼ ਉਠਾਉਣੀ ਚਾਹੀਦੀ ਹੈ। ਮੈਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਭਾਈ ਸਰਬਜੀਤ ਸਿੰਘ ਇੱਕ ਗੁਰਸਿੱਖ ਨੌਜਵਾਨ ਹੈ, ਉਹਦੇ ਵਾਸਤੇ ਜਥੇਦਾਰ ਅਕਾਲ ਤਖਤ ਸਾਹਿਬ ਜ਼ਰੂਰ ਹਦਾਇਤ ਕਰਨ ਉੱਤਰਾਖੰਡ ਦੀ ਪੁਲਿਸ ਨੂੰ, ਸਰਕਾਰ ਨੂੰ, ਕਿ ਜੇਕਰ ਸਰਬਜੀਤ ਸਿੰਘ ਦਾ ਝੂਠਾ ਐਨਕਾਊਂਟਰ ਕੀਤਾ ਗਿਆ ਤੇ ਫਿਰ ਅਸੀਂ ਤੁਹਾਡਾ ਜੀਣਾ ਹਰਾਮ ਕਰ ਦਿਆਂਗੇ। ਤੇ ਜਿਹੜੀ ਬਣਦੀ ਸਜ਼ਾ ਹੈ ਉਹ ਭਾਵੇਂ ਉਹਨੂੰ ਅਦਾਲਤ ਰਾਹੀਂ ਦਿਓ, ਚਾਹੇ ਉਹਨੂੰ ਉਮਰ ਕੈਦ ਹੋਵੇ, ਚਾਹੇ 10 ਸਾਲ ਦੀ ਸਜ਼ਾ ਹੋਵੇ, ਚਾਹੇ ਉਹਨੂੰ ਫਾਂਸੀ ਲੱਗੇ, ਸਾਨੂੰ ਕੋਈ ਰੋਸ ਨਹੀਂ ਸਿੱਖਾਂ ਨੂੰ। ਜਿਹੜੀ ਅਦਾਲਤ ਰਾਹੀਂ ਸਜ਼ਾ ਹੈ ਉਹ ਭੁਗਤ ਲੂਗਾ ਸਰਬਜੀਤ ਸਿੰਘ, ਪਰ ਉਹਦਾ ਐਨਕਾਊਂਟਰ ਨਾ ਝੂਠਾ ਕੀਤਾ ਜਾਵੇ। ਬਹੁਤ ਸਾਰੇ ਨੌਜਵਾਨਾਂ ਦੇ ਪਹਿਲਾਂ ਝੂਠੇ ਐਨਕਾਊਂਟਰ ਕੀਤੇ ਹੈ ਤੇ ਭਾਈ ਸਰਬਜੀਤ ਸਿੰਘ ਮੀਆਂ ਵਿੰਡ ਬਹੁਤ ਅਣਖ ਇੱਜ਼ਤ ਵਾਲਾ ਨੌਜਵਾਨ ਹੈ ਤੇ ਮਾਪਿਆਂ ਦਾ ਇਕਲੌਤਾ ਪੁੱਤਰ ਹੈ। ਇੱਕ ਉਹਦਾ ਭਰਾ ਪਹਿਲਾਂ, ਉਹਦੀ ਮੌਤ ਹੋ ਚੁੱਕੀ ਹੈ, ਕੱਲਾ ਭਰਾ ਹੈ, ਸਾਰੀ ਘਰ ਦੀ ਕਬੀਲਦਾਰੀ ਉਹਦੇ ਉੱਪਰ ਹੈ। ਇਸ ਲਈ ਉਹਦਾ ਝੂਠਾ ਐਨਕਾਊਂਟਰ ਹੋਣ ਤੋਂ ਬਚਾਇਆ ਜਾਵੇ। ਸਿੱਖ ਸੰਗਤਾਂ ਉਹਦੇ ਵਾਸਤੇ ਆਵਾਜ਼ ਬੁਲੰਦ ਕਰਨ। ਉੱਤਰਾਖੰਡ ਦੇ ਸਿੱਖ ਸੰਗਤ ਨੂੰ ਬੇਨਤੀ ਹੈ, ਉੱਥੋਂ ਦੀਆਂ ਗੁਰਦੁਆਰਾ ਕਮੇਟੀਆਂ ਨੂੰ, ਕਿ ਉਹ ਸਰਕਾਰ ਨਾਲ ਰਾਬਤਾ ਕਾਇਮ ਕਰਨ ਕਿ ਭਾਈ ਸਰਬਜੀਤ ਸਿੰਘ ਨੂੰ ਝੂਠੇ ਐਨਕਾਊਂਟਰ ਵਿੱਚ ਨਾ ਮਾਰਿਆ ਜਾਵੇ, ਉਹਨੂੰ ਬਣਦੀ ਅਦਾਲਤ ਰਾਹੀਂ ਸਜ਼ਾ ਜਿਹੜੀ ਦਿੱਤੀ ਜਾਵੇ। ਤੇ ਪੰਜਾਬ ਦੇ ਵਿੱਚ ਵੀ ਬੜੇ ਝੂਠੇ ਐਨਕਾਊਂਟਰ ਹੋਏ ਹੈ। ਜਿਹੜੇ ਝੂਠੇ ਐਨਕਾਊਂਟਰ ਕਰਨ ਵਾਲੇ ਸੀ, ਭਾਵੇਂ ਉਹਨਾਂ ਨਾਲ ਸਮਾਂ ਪਾ ਕੇ ਅਕਾਲ ਪੁਰਖ ਨੇ ਵੀ ਉਹਨਾਂ ਨੂੰ ਸਜ਼ਾ ਦਿੱਤੀ, ਸਰਕਾਰਾਂ ਨੇ ਵੀ ਸਜ਼ਾ ਦਿੱਤੀ, ਅੱਜ ਜੇਲ੍ਹਾਂ ਦੇ ਵਿੱਚ ਰੁਲ ਰਹੇ ਹੈ। ਭਾਵੇਂ ਇਨਸਾਫ ਬਹੁਤ ਦੇਰ ਬਾਅਦ ਮਿਲਿਆ ਸਿੱਖ ਕੌਮ ਨੂੰ, ਪਰ ਅੱਜ ਸੀਤਾ ਰਾਮ ਵਰਗੇ ਬੁੱਚੜ ਅਫਸਰਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਹੋ ਰਹੀਆਂ।
ਤੇ ਬੜੇ ਝੂਠੇ ਐਨਕਾਊਂਟਰ ਕਰੇ ਹੈ। ਜਦੋਂ ਵੀ ਕੋਈ ਐਨਕਾਊਂਟਰ ਪੰਜਾਬ ਦੇ ਵਿੱਚ ਹੁੰਦਾ ਹੈ ਤੇ ਸਿੱਖ ਕੌਮ ਦਾ ਹਿਰਦਾ ਵਲੂੰਧਰਿਆ ਜਾਂਦਾ ਹੈ, ਰੁੱਗ ਭਰਿਆ ਜਾਂਦਾ ਹੈ। ਚਾਹੇ ਕੋਈ ਇੱਥੇ ਗੈਂਗਸਟਰ ਹੈ ਨੌਜਵਾਨ, ਭੁੱਲਿਆ ਚੁੱਕਿਆ ਪੁੱਠੇ ਰਸਤੇ ਪੈ ਗਿਆ, ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ, ਨਾ ਕਿ ਉਹਦਾ ਐਨਕਾਊਂਟਰ ਕੀਤਾ ਜਾਵੇ। ਜੇ ਕੋਈ ਨਸ਼ਾ ਵੇਚਣ ਲੱਗ ਗਿਆ, ਉਹਨੂੰ ਮੌਕੇ ਦੇ ਹਾਲਾਤਾਂ ਨੇ, ਮਜਬੂਰੀਆਂ ਨੇ ਮਾੜੇ ਕੰਮਾਂ ਵੱਲ ਧੱਕਤਾ, ਉਹਨੂੰ ਵੀ ਗ੍ਰਿਫਤਾਰ ਕਰਕੇ ਅਦਾਲਤ ਰਾਹੀਂ ਸਜ਼ਾ ਦਿੱਤੀ ਜਾਵੇ, ਨਾ ਕਿ ਉਹਦਾ ਝੂਠਾ ਐਨਕਾਊਂਟਰ ਕੀਤਾ ਜਾਵੇ। ਆ ਪਿਛਲੇ ਦਿਨਾਂ ਦੇ ਵਿੱਚ ਇੱਕ ਨੌਜਵਾਨ ਜਸਪ੍ਰੀਤ, ਜਿਹੜੇ ਨੇ ਇੱਕ ਬੱਚਾ ਅਗਵਾ ਕਰ ਲਿਆ ਸੀ, ਬੜਾ ਮਾੜਾ ਕੰਮ ਸੀ ਬੱਚਾ ਅਗਵਾ ਕਰਨਾ, ਪਰ ਉਹਨੂੰ ਕਹਿੰਦੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਤੇ ਬਾਅਦ ਦੇ ਵਿੱਚ ਉਹਦਾ ਵੀ ਐਨਕਾਊਂਟਰ ਹੋ ਗਿਆ, ਜਿਹੜਾ ਬੜਾ ਮੰਦਭਾਗਾ ਹੈ। ਕਿਸੇ ਦਾ ਵੀ ਐਨਕਾਊਂਟਰ ਪੰਜਾਬ ਦੀ ਧਰਤੀ ਤੇ ਨਹੀਂ ਹੋਣਾ ਚਾਹੀਦਾ। ਸਰਕਾਰ ਨੂੰ ਇਨਾਮ ਦੇਣ ਦੀ ਬਜਾਏ, ਤਰੱਕੀਆਂ ਦੇਣ ਦੀ ਬਜਾਏ ਸਰਕਾਰ ਨੂੰ ਕਹਿਣਾ ਚਾਹੀਦਾ ਕਿ ਭਾਈ ਗ੍ਰਿਫਤਾਰ ਕਰੋ, ਅਦਾਲਤ ਦੇ ਵਿੱਚ ਪੇਸ਼ ਕਰੋ ਤੇ ਜੱਜ ਰਾਹੀਂ ਉਹਨੂੰ ਸਜ਼ਾ ਹੋਵੇ, ਭਾਵੇਂ ਉਮਰ ਕੈਦ ਹੋਵੇ, ਭਾਵੇਂ ਫਾਂਸੀ ਦੀ ਸਜ਼ਾ ਹੋਵੇ। ਜੇਕਰ ਸਰਕਾਰ ਇਨਕਾਊਂਟਰਾਂ ਦੇ ਵਾਸਤੇ ਪੁਲਿਸ ਨੂੰ ਇਨਾਮ ਦੇਣ ਲੱਗ ਜੂਗੀ, ਤਰੱਕੀਆਂ ਦੇਣ ਲੱਗ ਜੂਗੀ, ਫਿਰ ਉਹ ਦਿਨ ਦੂਰ ਨਹੀਂ ਜਦੋਂ ਝੂਠੇ ਐਨਕਾਊਂਟਰ ਹੋਣ ਦੀ ਵਾਰੀ ਨਹੀਂ ਆਉਣੀ, ਅਣਗਿਣਤ ਐਨਕਾਊਂਟਰ ਹੋਣੇ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਣਗੇ। ਇਹ ਅੱਗ ਭਾਵੇਂ ਕੁਝ ਪਰਿਵਾਰਾਂ ਤੱਕ ਹੈ, ਪਰ ਇਹ ਹਰ ਪਰਿਵਾਰ ਤੱਕ ਪਹੁੰਚਣੀ ਸੁਭਾਵਿਕ ਬਣ ਜੇਗੀ। ਇਸ ਲਈ ਪੰਜਾਬ ਦੀ ਧਰਤੀ ਤੇ ਪਹਿਲਾਂ 90-92 ਦੇ ਦੌਰ ਵਿੱਚ ਬੜੇ ਝੂਠੇ ਐਨਕਾਊਂਟਰ ਹੋਏ ਹੈ ਤੇ ਹੁਣ ਕੋਈ ਵੀ ਐਨਕਾਊਂਟਰ ਹੋਣਾ ਨਹੀਂ ਚਾਹੀਦਾ। ਹਾਂ, ਜੇਕਰ ਪੰਜਾਬ ਪੁਲਿਸ ਦੇ ਉੱਤੇ ਕੋਈ ਅਸਲਾ ਗੋਲੀ ਚਲਾਉਂਦਾ ਹੈ ਜਾਂ ਮਜਬੂਰੀ ਬਣ ਗਈ, ਇੱਕ ਐਨਕਾਊਂਟਰ ਹੁੰਦਾ ਹੈ ਕਿ ਝੂਠਾ ਜਾਂ ਐਨਕਾਊਂਟਰ ਹੋ ਗਿਆ, ਇੱਕ ਹੁੰਦਾ ਕਿ ਐਨਕਾਊਂਟਰ ਕਰ ਦਿੱਤਾ। ਜਿਹੜਾ ਤੇ ਐਨਕਾਊਂਟਰ ਹੋ ਗਿਆ ਉਹ ਤੇ ਸਬੱਬੀ ਹੁੰਦਾ ਹੈ, ਹੋ ਗਿਆ ਕੋਈ ਗੱਲ ਨਹੀਂ, ਪਰ ਕਰਨਾ ਜਾਣਬੁੱਝ ਕੇ, ਪਹਿਲਾਂ ਗ੍ਰਿਫਤਾਰ ਕਰ ਲੈਣਾ, ਮਗਰੋਂ ਕਹਿ ਦੇਣਾ ਕਿ ਬੰਦਾ ਭੱਜਦਾ ਸੀ, ਉਹ ਬਹੁਤ ਮੰਦਭਾਗਾ ਹੈ। ਹੁਣ ਸਰਬਜੀਤ ਸਿੰਘ, ਭਾਈ ਸਰਬਜੀਤ ਸਿੰਘ ਠੀਕ ਠਾਕ ਰਹੇ। ਸਿੱਖ ਕੌਮ ਨੂੰ ਗੁਰੂ ਦੇ ਚਰਨਾਂ 'ਚ ਅਰਦਾਸ ਕਰਨੀ ਚਾਹੀਦੀ ਹੈ ਕਿ ਸਰਬਜੀਤ ਸਿੰਘ ਮੀਆਂਵਿੰਡ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਤੇ ਸਿੱਖ ਸੰਗਤਾਂ ਨੂੰ ਉਹਦੀ ਪੈਰਵਾਈ ਕਰਨੀ ਚਾਹੀਦੀ ਹੈ ਕਿ ਉਹਦਾ ਝੂਠਾ ਐਨਕਾਊਂਟਰ ਨਾ ਹੋਵੇ। ਰਾਤ ਉਹਦੀ ਗ੍ਰਿਫਤਾਰ ਹੋਈ ਹੈ ਤੇ ਉੱਤਰਾਖੰਡ ਪੁਲਿਸ ਉਹਨੂੰ ਗ੍ਰਿਫਤਾਰ ਕਰਕੇ ਲੈ ਕੇ ਗਈ ਹੈ ਤੇ ਅੱਜ ਉਹਦਾ ਐਕਸੀਡੈਂਟ, ਆ ਰਹੀਆਂ ਖਬਰਾਂ ਕਿ ਹਸਪਤਾਲ ਦੇ ਵਿੱਚ ਉਹ ਦਾਖਲ ਕੀਤਾ ਗਿਆ ਹੈ।
ਤੇ ਉਹਦਾ ਐਨਕਾਊਂਟਰ ਨਾ ਹੋਵੇ, ਉਹਨੂੰ ਜੱਜ ਦੇ ਪੇਸ਼ ਕੀਤਾ ਜਾਵੇ, ਰਿਮਾਂਡ ਲਿਆ ਜਾਵੇ, ਪੁੱਛਗਿੱਛ ਕੀਤੀ ਜਾਵੇ ਤੇ ਜੇਲ੍ਹ ਭੇਜਿਆ ਜਾਵੇ। ਇੰਨੀਆਂ ਕੁ ਦੋਸਤੋ ਵਿਚਾਰਾਂ ਸਨ। ਗੱਲਬਾਤ ਠੀਕ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।